ਮੇਰੀ ਬੇਟੀ Gurleen Kaur School of Eminence the plus one the non medical ਦੀ ਵਿਦਿਆਰਥਣ ਹੈ ਜੀ।
ਪੜ੍ਹਾਈ ਦੇ ਵਿੱਚ ਸ਼ੁਰੂ ਤੋਂ ਹੀ ਬਹੁਤ ਸ਼ਾਰਪ ਮਾਈਂਡ ਸੀ। ਲੋਕਾਂ ਦਾ ਇਹ ਦੇਖ ਰੱਖਿਆ ਸੀ ਰਵੱਈਆ ਕਿ ਸਰਕਾਰੀ ਸਕੂਲ 'ਚ ਸ਼ਾਇਦ ਉਹ ਫੈਸਿਲਿਟੀਜ਼ ਜੋ ਕਿ ਪ੍ਰਾਈਵੇਟ ਸਕੂਲ 'ਚ ਹੁੰਦੀਆਂ ਸ਼ਾਇਦ ਨਹੀਂ ਮਿਲਣਗੀਆਂ। ਹੁਣ ਇਹ ਵਹਿਮ ਪੂਰੀ ਤਰ੍ਹਾਂ ਨਿਕਲ ਚੁੱਕਾ ਹੈ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ, ਕਿਹਾ ਜਾਏ ਤਾਂ ਉਸ ਤੋਂ ਬੈਟਰ ਹੀ ਹੈ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹ ਸਾਰੀਆਂ ਸਹੂਲਤਾਂ ਵਾਲਾ ਸਕੂਲ ਆਫ ਐਮੀਨੈਂਸ ਬਣਾਇਆ ਹੈ, ਜਿਹੜੀਆਂ ਸਹੂਲਤਾਂ ਵੱਡੇ ਸਕੂਲ ਵਿੱਚ ਬਹੁਤ ਹੀ ਵੱਧ ਫੀਸਾਂ ਭਰ ਕੇ ਮਿਲ ਸਕਦੀਆਂ ਨੇ।
ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੀ ਹਾਂ ਕਿ ਮੈਂ ਇਸ ਸਕੂਲ ਦੇ ਵਿੱਚ ਪੜ੍ਹ ਰਹੀ ਹਾਂ, ਜਿਸ ਸਕੂਲ ਦੇ ਵਿੱਚ ਪੰਜਾਬ ਸਰਕਾਰ ਨੇ ਸਾਨੂੰ ਇੰਨੀਆਂ ਸੁਵਿਧਾਵਾਂ ਦਿੱਤੀਆਂ ਹਨ। ਸਭ ਤੋਂ ਵਧੀਆ ਇਨਫਰਾਸਟਰਕਚਰ ਦਿੱਤਾ ਹੈ, ਫਰਨੀਚਰ ਵਧੀਆ ਦਿੱਤਾ ਹੈ, ਸਾਨੂੰ ਖੇਡ ਦੇ ਪੰਜ ਮੈਦਾਨ ਅਤੇ ਸਵਿਮਿੰਗ ਪੂਲ ਵਰਗੀਆਂ ਸੁਵਿਧਾਵਾਂ ਪ੍ਰੋਵਾਈਡ ਕੀਤੀਆਂ ਹਨ।
ਲੋਕਾਂ ਦਾ ਇਹ ਦੇਖ ਰੱਖਿਆ ਸੀ ਰਵੱਈਆ ਕਿ ਸਰਕਾਰੀ ਸਕੂਲ 'ਚ ਸ਼ਾਇਦ ਉਹ ਫੈਸਿਲਿਟੀਜ਼ ਜੋ ਕਿ ਪ੍ਰਾਈਵੇਟ ਸਕੂਲ 'ਚ ਹੁੰਦੀਆਂ ਸ਼ਾਇਦ ਨਹੀਂ ਮਿਲਣਗੀਆਂ। ਹੁਣ ਇਹ ਵਹਿਮ ਪੂਰੀ ਤਰ੍ਹਾਂ ਨਿਕਲ ਚੁੱਕਾ ਹੈ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ, ਉਸ ਤੋਂ ਬੈਟਰ ਹੀ ਹੈ।
ਪੰਜਾਬ ਸਰਕਾਰ ਨੇ ਉਹ ਸਾਰੀਆਂ ਸਹੂਲਤਾਂ ਸਕੂਲ ਆਫ ਐਮੀਨੈਂਸ ਵਿੱਚ ਦਿੱਤੀਆਂ, ਜਿਹੜੀਆਂ ਕਿ ਵੱਡੇ ਪ੍ਰਾਈਵੇਟ ਸਕੂਲਾਂ ਵਿੱਚ ਮਿਲਦੀਆਂ ਹਨ। ਹੁਣ ਸਾਡਾ ਬੱਚਾ ਇਸ ਸਕੂਲ ਵਿੱਚ ਪੜ੍ਹਦੇ ਹੋਏ ਉਹ ਸਾਰੀਆਂ ਸਹੂਲਤਾਂ ਪ੍ਰਾਪਤ ਕਰ ਰਿਹਾ ਜੀ ਅਤੇ ਬਹੁਤ ਖੁਸ਼ ਹੈ ਸਾਡਾ ਬੱਚਾ, ਸਾਰੇ ਪੇਰੈਂਟਸ ਵੀ ਖੁਸ਼ ਨੇ ਜੀ।
ਔਰ ਦੂਸਰੀ ਚੀਜ਼ ਇਹ ਵੀ ਸੀ ਕਿ ਜਦੋਂ ਅਸੀਂ ਪ੍ਰਾਈਵੇਟ ਸਕੂਲ ਵਿੱਚ ਬੱਚੇ ਨੂੰ ਕਰਵਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਬੱਚਾ ਆਪਣੀਆਂ ਜੜ੍ਹਾਂ ਤੋਂ ਟੁੱਟ ਜਾਂਦਾ, ਆਪਣੀ ਪੰਜਾਬੀਅਤ ਤੋਂ ਪਰੇ ਹੋ ਜਾਂਦਾ। ਹੁਣ ਬੱਚਾ ਨਵੀਆਂ ਨਵੀਆਂ ਚੀਜ਼ਾਂ ਤਾਂ ਸਿੱਖੇਗਾ ਹੀ, ਪਰ ਆਪਣੀ ਮਾਂ ਬੋਲੀ ਤੋਂ ਦੂਰ ਨਹੀਂ ਜਾਏਗਾ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਉਹਨਾਂ ਨੇ ਜੋ ਸਾਡੇ ਬੱਚੇ ਲਈ ਕੀਤਾ ਹੈ, ਉਸ ਲਈ ਐਜ਼ ਏ ਪੇਰੈਂਟਸ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।